Guys, welcome to my new vlog. ਹੋਰ ਕਿਵੇਂ ਹੋ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5, 5:30 ਹੋ ਗਏ ਜੀ। ਆਪਾਂ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 4, ਦਿਨ ਹੈਗਾ ਅੱਜ ਵੀਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਹੋਲਸੇਲ ਦੇ ਰੇਟ ਜੀ, ਤੇ ਸਬਜ਼ੀਆਂ ਤੋਂ ਲੈ ਕੇ ਆਪਾਂ ਆਲੂ, ਪਿਆਜ਼ ਤੇ ਫਲਾਂ ਦੇ ਰੇਟ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਜ਼ਰੂਰ ਕਰੋ ਜੀ। ਹਾਂਜੀ ਦੋਸਤੋ, ਜਿਹੜੇ ਨਾਰਮਲ ਮਟਰ ਹੁੰਦਾ ਜੀ, ਉਹਦਾ ਰੇਟ ਹੈਗਾ ਜੀ, ਇਹ ਵੀ ਪੂਰੇ ਵਧੀਆ ਮਟਰ ਹੁੰਦਾ ਤੇ ਛੋਟੀ ਫਲੀ ਵਾਲੇ, ਇਹਨਾਂ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟੇ ਦੇ ਹਿਸਾਬ ਨਾਲ ਆ ਜੀ, ਪ੍ਰਤੀ ਕਿਲੋ ਦੇ ਹਿਸਾਬ ਨਾਲ ਜੀ ਗੱਟੇ ਦਾ। ਹਾਂਜੀ ਦੋਸਤੋ, ਜਿਹੜਾ ਪੈਨਸਲ ਮਟਰ ਹੁੰਦਾ ਜੀ, ਇਹਦਾ ਰੇਟ ਹੈਗਾ ਜੀ ਬੰਦ ਗੱਟੇ ਦਾ, ਜਿਹੜਾ ਲੰਮੀ ਫਲੀ ਵਾਲੇ ਦਾ ਜੀ, ਪੈਨਸਲ ਦਾ ਰੇਟ ਹੈਗਾ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ, ਪੈਨਸਲ ਮਟਰ ਦਾ ਜੀ। ਹਾਂਜੀ ਦੋਸਤੋ, ਅਰਬੀ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅਰਬੀ ਦਾ ਜੀ, ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਦੱਸਾਂਗੇ ਵੀ ਬੰਦ ਗੱਟੇ ਦਾ ਰੇਟ ਕੀ ਹੈ ਜੀ। ਤੇ ਬੰਦ ਗੱਟੇ ਦਾ ਰੇਟ ਹੈਗਾ ਜੀ ਹਰੀ ਮਿਰਚ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ, ਜਿਹੜੀ ਬੰਗਲੌਰ ਵਾਲੀ ਸ਼ੱਕਰਕੰਦੀ ਹੈ ਜੀ, ਉਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ। ਜਿਹੜੀ ਰਾਜਸਥਾਨ ਵਾਲੀ ਸ਼ੱਕਰਕੰਦੀ ਹੁੰਦੀ ਹੈ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਉਹਦਾ। ਹਾਂਜੀ ਦੋਸਤੋ, ਜਿਹੜੀ ਬੰਗਲੌਰ ਵਾਲੀ ਸ਼ਿਮਲਾ ਮਿਰਚ ਆ, ਉਹਦਾ ਰੇਟ ਹੈਗਾ ਜੀ 75 ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਹਲਦੀ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ 35 ਰੁਪਏ ਕਿਲੋ ਦਾ ਭਾਅ ਜੀ ਹਲਦੀ ਦਾ ਜੀ, ਇਹ ਬੰਦ ਗੱਟੇ ਦਾ ਭਾਅ ਜੀ ਹਲਦੀ ਦਾ। ਹਾਂਜੀ, ਅਦਰਕ ਦਾ ਭਾਅ ਹੈਗਾ ਜੀ, ਜਿਹੜਾ ਵਧੀਆ ਅਦਰਕ ਹੈਗਾ ਜੀ, ਉਹਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਪੂਰਾ ਵਧੀਆ ਟੌਪ ਦਾ ਅਦਰਕ ਹੈ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਜਿਹੜਾ ਕੁੰਭਾਂ ਦਾ ਰੇਟ ਹੈਗਾ ਜੀ, ਇਹ ਮਸ਼ਰੂਮ ਦਾ ਰੇਟ ਹੈਗਾ ਜੀ, ਇਹ 120 ਰੁਪਏ ਕਿਲੋ ਦਾ ਭਾਅ ਜੀ ਮਸ਼ਰੂਮ ਦਾ ਜੀ, ਇਹ ਬੰਦ ਡੱਬੀਆਂ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜੀ ਮੋਟੀ ਮਿਰਚ ਹੈਗੀ ਆ ਜੀ, ਇਹਦਾ ਰੇਟ ਹੈਗਾ ਜੀ 50 ਰੁਪਏ ਕਿਲੋ ਦਾ ਭਾਅ ਜੀ ਮੋਟੇ ਵਾਲੀ ਮਿਰਚ ਦਾ ਜੀ, ਟੋਪਲਾ ਮਿਰਚ ਦਾ। ਤੇ ਜਿਹੜੀ ਇਹ ਤੋਂ ਹੋਰ ਹਲਕੀ ਹੁੰਦੀ ਹੈ ਜੀ, ਉਹਦਾ ਰੇਟ ਹੈਗਾ ਪਤਲੀ ਵਾਲੀ ਮਿਰਚ ਦਾ ਜੀ, ਚਾਰੀ ਮਿਰਚ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 52 ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਚਾਰੀ ਮਿਰਚ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ, ਇਹ ਬੰਦ ਡੱਬਿਆਂ ਚ ਆਉਂਦੇ ਆ ਨਿੰਬੂ, ਤੇ ਰੇਟ ਹੈਗਾ ਜੀ ਇਹਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਨਿੰਬੂਆਂ ਦਾ ਜੀ। ਹਾਂਜੀ ਦੋਸਤੋ, ਜਿਹੜੀ ਵਧੀਆ ਗਾਜਰ ਹੁੰਦੀ ਆ ਨਾ ਜੀ, ਵਧੀਆ ਕੁਆਲਿਟੀ ਦੀ, ਗੰਗਾ ਨਗਰ ਵਾਲੀ ਵੀ ਗਾਜਰ ਆਉਣੀ ਸ਼ੁਰੂ ਹੋ ਗਈ ਆ, ਤੇ ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਗਾਜਰਾਂ ਦਾ ਜੀ। ਜਿਹੜੀ ਇਹ ਤੋਂ ਥੋੜੀ ਜੀ ਹਲਕੀ ਕੁਆਲਿਟੀ ਹੁੰਦੀ ਹੈ। ਹਾਂਜੀ ਦੋਸਤੋ, ਜਿਹੜਾ ਚੂਰਾ ਹੁੰਦਾ ਜੀ ਗਾਜਰਾਂ ਦਾ, ਉਹਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਮਿਲ ਜੂ ਜੀ ਬੰਦ ਗੱਟਾ ਜੀ।
ਹਾਂਜੀ ਦੋਸਤੋ, ਟਮਾਟਰ ਦਾ ਰੇਟ ਘਟ ਚੁੱਕਿਆ ਜੀ। ਟਮਾਟਰ ਦਾ ਰੇਟ ਰਹਿ ਗਿਆ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਕਿਲੋ ਦਾ ਜੀ ਟਮਾਟਰ ਦਾ ਜੀ। ਇਹ ਬੰਦ ਕਰੇਟ ਮਿਲਣਗੇ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟਾਂ ਦਾ ਭਾਅ ਹੁੰਦਾ ਜੀ ਟਮਾਟਰ ਦਾ ਜੀ। ਪੱਤੇ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਪੂਰਾ ਵਧੀਆ ਟੌਪ ਦਾ ਸਲਾਦ ਪੱਤਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ ਜੀ, ਤੇ ਆਪਾਂ ਖੀਰੇ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਕੀ ਭਾਅ ਰਿਹਾ ਜੀ ਕੱਦੂ ਤੇ ਖੀਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ, ਅੱਜ ਦਾ ਭਾਅ ਰਿਹਾ ਜੀ 25 ਰੁਪਏ ਕਿਲੋ ਦਾ ਭਾਅ ਜੀ ਫੁੱਲ ਗੋਭੀ ਦਾ ਜੀ। ਇਹ ਬਾਈ ਹੈਰੀ ਕੋਲੋਂ ਮਿਲ ਜੂ ਜੀ, ਪੂਰੀ ਵਧੀਆ ਟੌਪ ਦੀ ਗੋਭੀ ਆ ਜੀ। 25 ਰੁਪਏ ਕਿਲੋ ਦਾ ਭਾਅ ਜੀ ਲਿਫਾਫੇ ਦਾ ਜੀ ਬੰਦ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਹੋਲਸੇਲ ਦਾ ਰੇਟ ਜੀ, ਬੰਦ ਲਿਫਾਫੇ ਦਾ ਰੇਟ ਰਿਹਾ ਜੀ। 10 ਕਿਲੋ ਲਿਫਾਫੇ ਦੇ ਵਿੱਚ ਪੈਕਿੰਗ ਕੀਤੀ ਹੁੰਦੀ ਹੈ ਜੀ ਤੇ ਰੇਟ ਹੈਗਾ ਜੀ 13 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਤਾਜ਼ੀ ਦਾ ਇਹ ਜੀ, ਲੋਕਲ ਪੱਤ ਗੋਭੀ ਹੈ ਜੀ ਇਹ। ਹਾਂਜੀ ਦੋਸਤੋ, ਖੀਰੇ ਦਾ ਰੇਟ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਖੀਰੇ ਦਾ ਜੀ। ਇਹ ਲੋਕਲ ਖੀਰਾ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ, ਪੂਰਾ ਵਧੀਆ ਟੌਪ ਦਾ ਖੀਰਾ ਜੀ ਇਹ, ਕਾਲਾ ਹੀਰਾ ਖੀਰਾ ਤੇ ਬੰਦ ਲਿਫਾਫੇ ਦਾ ਭਾਅ ਜੀ। ਇਹਦੇ ਵਿੱਚ ਵੇਟ ਕਿੰਨਾ ਹੁੰਦਾ ਫਿਰ?
ਵੇਟ ਬਾਈ 16-17 ਕਿਲੋ।
ਹਾਂਜੀ ਦੋਸਤੋ, 16-17 ਕਿਲੋ ਵੇਟ ਹੁੰਦਾ ਜੀ। ਇਕੱਠਾ ਲਿਫਾਫਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਦਾ ਭਾਅ ਜੀ ਖੀਰੇ ਦਾ। ਹਾਂਜੀ ਦੋਸਤੋ, ਜਿਹੜਾ ਲੋਕਲ ਨਿੰਬੂ ਹੈ ਜੀ, ਲੋਕਲ ਨਿੰਬੂ ਦਾ ਰੇਟ ਹੁੰਦਾ ਜੀ ਘੱਟ ਤੇ ਰੇਟ ਹੈਗਾ ਜੀ, ਲੋਕਲ ਨਿੰਬੂ ਦਾ ਰੇਟ ਰਿਹਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਨਿੰਬੂ ਦਾ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਗੋਭੀ ਓ ਗੋਭੀ ਹੋ ਗਈ ਆ ਤੇ ਦੇਖਦੇ ਆ ਵੀ ਫਰਕ ਪੈਂਦਾ ਜਾਂ ਨਹੀਂ ਪੈਂਦਾ ਰੇਟ ਦਾ ਜੀ। ਤੇ ਮੰਡੀ ਦੇ ਵਿੱਚ ਗੱਡੀਆਂ ਬਹੁਤ ਆ ਚੁੱਕੀਆਂ ਨੇ ਮੰਡੀ ਦੇ ਵਿੱਚ ਗੋਭੀ ਦੀਆਂ ਜੀ। ਹੋਰ ਬਾਪੂ ਜੀ, ਠੀਕ ਹੋ?
ਹਾਂ ਜੀ, ਠੀਕ ਆ।
ਵਧੀਆ ਕਾਇਮ ਹੋ? ਹਾਂਜੀ ਦੋਸਤੋ, ਜਿਹੜੀ ਵਧੀਆ ਮੂਲੀ ਹੁੰਦੀ ਹੈ ਜੀ, ਉਹਦਾ ਰੇਟ ਹੈਗਾ ਜੀ 10 ਰੁਪਏ ਕਿਲੋ ਆ ਜੀ ਮੂਲੀ ਦਾ ਜੀ, ਜਿਹੜੀ ਵਧੀਆ ਟੌਪ ਦੀ ਮੂਲੀ ਆ। ਜਿਹੜੀ ਘੱਟ ਥੋੜੀ ਜਿਹੀ ਹਲਕੀ ਮੂਲੀ ਹੁੰਦੀ ਆ, ਉਹਦਾ ਰੇਟ ਹੈਗਾ ਜੀ, ਉਹ ਵੀ ਦਿਖਾ ਦਿੰਦੇ ਆ ਆਪਾਂ, 5 ਰੁਪਏ ਕਿਲੋ ਮਿਲ ਜੂ ਜੀ ਜਿਹੜੀ ਹਲਕੀ ਮੂਲੀ ਹੁੰਦੀ ਆ। ਠੀਕ ਹੈ ਜੀ, ਇਹ ਥੋੜੀ ਜਿਹੀ ਛੋਟੀ ਹੁੰਦੀ ਆ। ਜਿਹੜੀ ਲੰਮੇ ਵਾਲੀ ਮੂਲੀ ਆ, ਉਹਦਾ ਰੇਟ ਹੁੰਦਾ ਜੀ ਤੇਜ਼। ਤੇ ਪੰਡ ਪੂਰੀ ਲੈਣੀ ਪੈਣੀ ਆ ਜੇ ਕਿਸੇ ਨੇ ਵੀ ਲੈਣੀ ਹੈ ਜੀ, ਆ ਪੰਡ ਪੂਰੀ ਲੈਣੀ ਪੈਂਦੀ ਆ ਮੂਲੀ ਦੀ। ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਦਰਜਨ ਦੇ ਵਿੱਚ 12 ਗੁੱਟੀਆਂ ਹੁੰਦੀਆਂ ਨੇ। ਜੇ ਕਿਸੇ ਨੇ ਵੀ ਲੈਣੇ ਆ ਜੀ, 12 ਗੁੱਟੀਆਂ ਲੈਣੀਆਂ ਪੈਂਦੀਆਂ ਨੇ ਜੀ। 120 ਰੁਪਏ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸਗਮਲਾਂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਰਹੇਗਾ ਜੀ ਸਗਮਲਾਂ ਦਾ ਜੀ। ਤੇ ਬੰਦ ਕਰੇਟ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। 20-22 ਕਿਲੋ ਹੁੰਦਾ ਜੀ ਇਹਦੇ ਵਿੱਚ ਵੇਟ ਆ ਤੇ ਰੇਟ ਹੈਗਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਸਗਮਲ ਦਾ ਜੀ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਹੈਗਾ ਜੀ, ਕੱਚੇ ਪਿਆਜ਼ ਦਾ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ। ਆ ਜਿਹੜੀ ਬੰਨੀ ਹੁੰਦੀ ਹੈ ਨਾ ਜੀ ਗੰਢ ਜੀ, ਇਕੱਲੀ ਇਕੱਠੀ ਲੈਣੀ ਪੈਂਦੀ ਹੈ ਜੀ। ਰੇਟ ਹੈਗਾ ਜੀ ਇਹਦਾ 30 ਰੁਪਏ ਕਿਲੋ ਦਾ ਭਾਅ ਜੀ ਕੱਚੇ ਪਿਆਜ਼ ਦਾ।
ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ ਕਿਲੋ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ। ਤੇ ਪੰਸੇਰੀ ਦਾ ਰੇਟ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ, ਪੰਸੇਰੀ ਦਾ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਇਕੱਠ ਹੀ ਇਕੱਠ ਹੋਇਆ ਪਿਆ ਜੀ ਪੂਰਾ। ਤੇ ਬਾਈ, ਆਪਾਂ ਬਾਈ ਗੋਲੀ ਨਾਲ ਵੀ ਗੱਲਬਾਤ ਕਰਦੇ ਵੀ ਬੈਂਗਣੀ ਦਾ ਕੀ ਭਾਅ ਚੱਲ ਰਿਹਾ ਜੀ। ਬੰਦ ਲਿਫਾਫਿਆਂ ਦੇ ਰੇਟ ਦੱਸਾਂਗੇ ਵੀ ਕੀ ਭਾਅ ਰਹਿ ਗਏ ਜੀ ਬੈਂਗਣੀ। ਹਾਂਜੀ ਦੋਸਤੋ, ਬਾਈ ਗੋਲੀ ਕੋਲੋਂ ਮਿਲ ਜੂ ਜੀ 15 ਨੰਬਰ ਦੁਕਾਨ ਤੇ ਬੈਂਗਣੀ। ਜੇ ਕਿਸੇ ਨੇ ਵੀ ਲੈਣੀ ਹੈ ਜੀ ਬੰਦ ਲਿਫਾਫੇ ਤੇ 100 ਰੁਪਏ ਦਾ ਲਿਫਾਫਾ ਮਿਲ ਜੂ ਬੰਦ। ਜੇ ਕਿਸੇ ਨੇ ਵੀ ਲੈਣਾ ਜੀ, ਚੱਕੋ ਜੀ ਬੰਦ ਲਿਫਾਫਾ, 100-100 ਰੁਪਏ ਦੇ ਮਿਲ ਜਾਣਗੇ ਜੀ। ਤੇ 15 ਨੰਬਰ ਦੁਕਾਨ ਆ ਗੋਲੀ ਬਾਈ ਦੀ। ਹਾਂਜੀ ਦੋਸਤੋ, ਜਿਹੜੇ ਲੰਮੇ ਸੂੰਗਰੇ ਆ ਜੀ, ਇਹਨਾਂ ਦਾ ਰੇਟ ਹੈਗਾ ਜੀ 200 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਤੇ ਗੁੱਟੀਆਂ ਹੁੰਦੀਆਂ ਨੇ, 12 ਗੁੱਟੀਆਂ ਹੁੰਦੀਆਂ ਨੇ ਜੀ। ਹਾਂਜੀ ਦੋਸਤੋ, ਆਪਾਂ ਬਾਈ ਮਕੰਦ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਪਾਲਕ ਦਾ ਕੀ ਰੇਟ ਰਹਿ ਗਿਆ ਜੀ ਅੱਜ ਦਾ ਜੀ। ਹੋਰ ਮਕੰਦ ਬਾਈ ਠੀਕ ਆ? ਕਾਇਮ ਆ ਬਾਈ? ਤੇ ਪਾਲਕ ਦਾ ਕੀ ਰੇਟ ਕਰਤਾ ਹੁਣ?
ਬਾਈ ਉਹੀ ਰੇਟ ਚੱਲੀ ਜਾਂਦਾ ਯਾਰ, 5 ਰੁਪਏ।
5 ਰੁਪਏ ਗੁੱਟੀ। ਵੀ ਮੰਨ ਕੇ ਚੱਲ ਵੀ ਉਹ 50 ਦੀ ਵੀ ਦਰਜਨ ਪਾਈ ਜਾਂਦੇ ਲੋਕ ਪਾਲਕ ਦੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਰਹਿ ਗਿਆ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਦਰਜਨ ਦਾ ਭਾਅ ਚੱਲੀ ਜਾਂਦਾ ਜੀ ਪਾਲਕ ਦਾ ਜੀ ਦਰਜਨ ਦਾ ਜੀ। ਤੇ ਗੁੱਟੀਆਂ ਹੁੰਦੀਆਂ ਨੇ 12 ਜੀ। ਤੇ ਸਰੋਂ ਦੇ ਸਾਗ ਦਾ ਕੀ ਰੇਟ ਚੱਲੀ ਜਾਂਦਾ?
10 ਰੁਪਏ ਗੁੱਟੀ ਵੀਰੇ।
ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਜੀ 10 ਰੁਪਏ ਗੁੱਟੀ ਦਾ ਭਾਅ ਰਹਿ ਗਿਆ ਜੀ ਸਰੋਂ ਦੇ ਸਾਗ ਦਾ ਜੀ। ਤੇ ਜੇ ਘੱਟੋ ਘੱਟ ਲੈਣੀ ਪੈਂਦੀ ਹੈ ਤਾਂ ਦਰਜਨ ਲੈਣੀ ਪੈਂਦੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹੋਰ ਜੀ ਸਰਪੰਚ ਸਾਹਿਬ ਠੀਕ ਹੋ ਜੀ? ਵਧੀਆ ਜੀ। ਹਾਂਜੀ ਦੋਸਤੋ, ਜਿਹੜਾ ਔਲਿਆਂ ਦਾ ਭਾਅ ਹੈਗਾ ਜੀ, ਔਲਿਆਂ ਦਾ ਭਾਅ ਹੈਗਾ ਜੀ 22 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਹੋਲਸੇਲ ਦਾ ਰੇਟ ਰਿਹਾ ਜੀ ਇਹਦਾ, ਚੁਕੰਦਰ ਦਾ ਰੇਟ ਰਿਹਾ ਜੀ, ਇਹ ਪੂਰੀ ਪੰਡ ਜੀ ਲੈਣੀ ਪੈਂਦੀ ਹੈ ਜੀ। ਇਹ ਘੱਟੋ ਘੱਟ 10 ਕਿਲੋ ਹੁੰਦੀ ਹੈ ਇਹ। ਹਾਂਜੀ ਦੋਸਤੋ, 5-10 ਕਿਲੋ weight ਹੁੰਦਾ ਜੀ ਇਹਦੇ ਵਿੱਚ ਤੇ ਰੇਟ ਹੈਗਾ ਜੀ ਇਹਦਾ 30 ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ। ਹਾਂਜੀ ਦੋਸਤੋ, ਲੋਕਲ ਭਿੰਡੀ ਦਾ ਰੇਟ ਹੈਗਾ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ। ਹਾਂਜੀ ਦੋਸਤੋ, ਜਿਹੜਾ ਮੀਡੀਅਮ ਸਾਈਜ਼ ਕੇਲਾ ਹੁੰਦਾ ਜੀ, ਉਹਦਾ ਰੇਟ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ। ਜਿਹੜਾ ਵਧੀਆ ਕੇਲਾ ਜੀ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਪੂਰਾ ਵਧੀਆ ਟੌਪ ਦੇ ਕੇਲੇ ਦਾ ਜੀ। ਤੇ ਬੰਦ ਕ੍ਰੇਟ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕੇਲਿਆਂ ਦਾ ਭਾਅ ਜੀ, ਬੰਦ ਕਰੇਟਾਂ ਦਾ ਜੀ। ਜੀ ਦੋਸਤੋ, ਜਿਹੜਾ ਕੇਨੂਆਂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 26 ਕੁ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ, ਤੇ ਬੰਦ ਕਰੇਟਾਂ ਦਾ ਭਾਅ ਜੀ ਕੇਨੂਆਂ ਦਾ। ਤੇ ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਵੀ ਤੁਹਾਨੂੰ ਹੋਰ ਵੀ ਬਹੁਤ ਸਸਤਾ ਮਿਲ ਜੂਗਾ। ਤੇ ਸੇਬ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਇਹ।
ਬੰਦ ਕਰੇਟਾਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਸੇਬ ਬਾਰੇ, ਪੇਟੀਆਂ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਹੈਗਾ ਜੀ ਰੇਟ ਅੱਜ ਦਾ ਜੀ, ਤੇ ਰੇਟ ਹੈਗਾ ਜੀ 400 ਤੋਂ ਲੈ ਕੇ 500 ਰੁਪਏ ਤੱਕ ਪੇਟੀ ਮਿਲ ਜੂ ਜੀ ਬੰਦ, ਜੇ ਕਿਸੇ ਨੇ ਵੀ ਲੈਣੀ ਹੈ ਜੀ ਸੇਬ ਦੀ। ਤੇ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ। Weight ਹੈਗਾ ਜੀ ਇਹਦੇ ਵਿੱਚ 13 ਕਿਲੋ weight ਹੁੰਦਾ ਜੀ, 14 ਕਿਲੋ। ਹਾਂਜੀ ਦੋਸਤੋ, ਜਿਹੜਾ ਬਰੀਕ ਅਨਾਰ ਹੁੰਦਾ ਜੀ, ਇਹਦਾ ਰੇਟ ਹੈਗਾ ਜੀ 1000 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਜਿਹੜਾ ਇੱਕ ਵਧੀਆ ਕੁਆਲਿਟੀ ਹੈ ਜੀ ਅਨਾਰਾਂ ਦੀ, ਉਹਦਾ ਰੇਟ ਹੈਗਾ ਜੀ, ਪੂਰੀ ਵਧੀਆ ਟੌਪ ਦੀ ਕੁਆਲਿਟੀ ਦਾ ਰੇਟ ਹੈਗਾ ਜੀ 12 ਤੋਂ ਲੈ ਕੇ 1300 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਚੀਕੂਆਂ ਦਾ ਰੇਟ ਹੈਗਾ ਜੀ, ਬੰਦ ਡੱਬੇ ਆਉਣ ਲੱਗ ਗਏ ਚੀਕੂਆਂ ਦੇ ਜੀ, ਤੇ ਚੀਕੂਆਂ ਦਾ ਰੇਟ ਹੈਗਾ ਜੀ 400 ਰੁਪਏ ਦਾ ਡੱਬਾ ਮਿਲ ਜੂ ਬੰਦ ਜੀ। Weight ਹੈਗਾ ਜੀ ਇਹਦੇ ਵਿੱਚ 10 ਕਿਲੋ, ਤੇ 5 ਨੰਬਰ ਦੁਕਾਨ ਤੇ ਮਿਲ ਜਾਣਗੇ ਡੱਬੇ ਜੇ ਕਿਸੇ ਨੇ ਵੀ ਲੈਣੇ ਜੀ ਚੀਕੂਆਂ ਦੇ ਬੰਦ ਆ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ, ਜਿਹੜਾ ਬੰਦ ਡੱਬੀ ਆਉਂਦੀ ਹੈ ਜੀ ਕੀਵੀਆਂ ਦੀ, ਇਹਦਾ ਰੇਟ ਹੈਗਾ ਜੀ 80 ਰੁਪਏ ਪੀਸ ਮਿਲ ਜੂਗਾ ਜੀ, ਕਿਸੇ ਨੇ ਵੀ ਲੈਣਾ ਜੀ। ਬੰਦ ਡੱਬੇ ਗ੍ਰੇਡ ਦੇ ਵਿੱਚ ਆਉਂਦੀਆਂ ਨੇ ਜੀ, ਪੀਸ ਹੁੰਦੇ ਆ ਚਾਰ ਜੀ ਕੀਵੀ ਦੇ। ਹਾਂਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ, ਬੰਦ ਗ੍ਰੇਡ ਦਾ ਰੇਟ ਹੈ ਰਿਹਾ ਜੀ ਅਮਰੂਦ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ। ਜੀ ਦੋਸਤੋ, ਬਾਈ ਕੁਲਵੰਤ ਕੋਲੇ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਬੰਗਲੌਰ ਵਾਲਾ ਨਾਰੀਅਲ ਦਾ ਰੇਟ ਹੈਗਾ ਜੀ 350 ਰੁਪਏ। ਪੀਸ ਹੈਗੇ ਨੇ 10 ਤੇ ਬੰਦ ਲਿਫਾਫੇ ਦੇ ਵਿੱਚ ਮਿਲ ਜਾਣਗੇ। ਬਾਈ ਹੋਰਾਂ ਕੋਲੇ ਡੇਲੀ ਗੱਡੀ ਆਉਂਦੀ ਹੈ ਜੀ ਇਹ ਬੰਗਲੌਰ ਵਾਲੀ, ਤੇ ਨਾਰੀਅਲ ਪੂਰੇ ਵਧੀਆ ਫਰੈਸ਼ ਹੁੰਦੇ ਜੀ, ਪਾਣੀ ਦੇ ਭਰੇ ਹੋਏ ਨਾਰੀਅਲ ਆ, ਤੇ 10 ਪੀਸ ਹੁੰਦਾ ਜੀ ਲਿਫਾਫੇ ਦੇ ਵਿੱਚ। ਰੇਟ ਰਹੇਗਾ ਜੀ ਇਹਦਾ 350 ਰੁਪਏ ਜੀ। ਹਾਂਜੀ ਦੋਸਤੋ, ਪਾਈਨਐਪਲ ਵੀ ਮਿਲ ਜਾਣਗੇ ਬਾਈ ਕੁਲਵੰਤ ਕੋਲੇ ਜੇ ਕਿਸੇ ਨੇ ਵੀ ਲੈਣੇ ਆ ਜੀ, ਤੇ ਰੇਟ ਹੈਗਾ ਜੀ ਇਹਦਾ ਕਿਲੋ ਦਾ ਜੀ 30 ਰੁਪਏ ਕਿਲੋ ਮਿਲ ਜੂਗਾ ਜੀ ਪਾਈਨਐਪਲ ਜੀ। ਹਾਂਜੀ ਦੋਸਤੋ, ਸੰਤਰਿਆਂ ਦਾ ਰੇਟ ਹੈਗਾ ਜੀ, ਬੰਦ ਗ੍ਰੇਡ ਦਾ ਰੇਟ ਹੈਗਾ ਜੀ 70 ਰੁਪਏ ਕਿਲੋ ਦਾ ਭਾਅ ਜੀ ਸੰਤਰਿਆਂ ਦਾ ਜੀ, ਇਹ ਬੰਦ ਗ੍ਰੇਡ ਲੈਣੇ ਪੈਂਦੇ ਜੀ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਵਧੀਆ ਟੌਪ ਦਾ ਸੇਬ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ, ਬਾਹਰਲੇ ਫਰੂਟ ਦਾ ਜੀ। ਤੇ ਹੋਰ ਬਾਈ ਕੀ ਹਾਲ ਨੇ?
ਵਧੀਆ ਬਾਈ, ਵਧੀਆ।
ਕਹਿਮਾ, ਇਹ ਕਿਹੜਾ ਫਰੂਟ ਆ ਸੇਬ ਬਾਈ ਇਹ?
ਕਨੌਰ ਦਾ ਸੇਬ ਆ ਬਾਈ।
ਕਨੌਰ ਦਾ। ਹਾਂਜੀ ਦੋਸਤੋ, ਕਨੌਰ ਵਾਲਾ ਸੇਬ ਆ ਜਿਹੜਾ ਉਹ ਚੱਲਣਾ ਸ਼ੁਰੂ ਹੋ ਗਿਆ। ਤੇ ਰੇਟ ਕੀ ਰਹੇਗਾ ਇਹਦਾ?
ਇਹ 150 ਰੁਪਏ ਕਿਲੋ।
ਹਾਂਜੀ ਦੋਸਤੋ, 150 ਰੁਪਏ ਕਿਲੋ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਡੱਬਿਆਂ ਦਾ ਰੇਟ ਆ ਜੀ 150 ਰੁਪਏ ਕਿਲੋ ਜੀ ਇਹ।
ਇਹ 50 ਦਾਣਾ ਜੀ, ਇਹ 1900 ਰੁਪਏ ਦਾ ਡੱਬਾ ਜੀ।
50 ਦਾਣਾ 1900 ਦਾ ਹੈ। ਡੱਬਾ 1900 ਦਾ ਪੈ ਜਾਂਦਾ ਇਹ?
ਹਾਂ ਜੀ, ਸਾਰਾ ਡੱਬਾ।
ਹਾਂਜੀ ਦੋਸਤੋ, ਸਾਰਾ ਡੱਬਾ ਇਹ 1900 ਦਾ ਪੈ ਜਾਂਦਾ। Weight ਹੁੰਦਾ ਜੀ ਇਹਦੇ ਵਿੱਚ 10 ਕਿਲੋ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ। ਹਾਂਜੀ ਦੋਸਤੋ, ਆਪਾਂ ਆਲੂ ਤੇ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਚਲੋ ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਹੈਗਾ ਜੀ ਨਵੇਂ ਦਾ ਜੀ?
ਨਵਾਂ ਆਲੂ ਅੱਜ ਵਿਕਿਆ ਅੰਮ੍ਰਿਤਸਰ ਦਾ 450 ਰੁਪਏ ਕੱਟਾ।
ਹਾਂਜੀ ਦੋਸਤੋ, ਅੰਮ੍ਰਿਤਸਰ ਵਾਲੇ ਆਲੂ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ 450 ਰੁਪਏ ਦਾ ਭਾਅ ਰਹਿ ਗਿਆ ਜੀ ਬੰਦ ਗੱਟੇ ਦਾ ਜੀ। ਤੇ weight ਹੁੰਦਾ ਜੀ ਇਹਦੇ ਵਿੱਚ 50 ਕਿਲੋ weight ਹੁੰਦਾ ਜੀ ਗੱਟੇ ਦੇ ਵਿੱਚ। ਤੇ ਆਲੂ ਵੀ ਪੂਰਾ ਵਧੀਆ ਟੌਪ ਦਾ ਆਲੂ ਹੈ ਜੀ, ਨਵਾਂ ਆਲੂ, ਤੇ ਰੇਟ ਵੀ ਬਹੁਤ ਘੱਟ ਰਹਿ ਗਿਆ ਜੀ, 450 ਰੁਪਏ ਦਾ ਗੱਟੇ ਦਾ ਭਾਅ ਰਹਿ ਗਿਆ ਜੀ ਆਲੂ ਦਾ ਜੀ।
ਤੇ ਇਹ ਵੀ ਬਾਊ ਜੀ ਕੋਲੋਂ ਮਿਲਦੀ ਆ। ਜੇ ਕਿਸੇ ਨੇ ਗੱਲਬਾਤ ਕਰਨੀ ਹੈ ਜਾਂ ਵੇਚਣਾ ਜਾਂ ਖਰੀਦਣਾ ਤਾਂ ਬਾਊ ਜੀ ਦਾ ਸਕਰੀਨ ਤੇ ਨੰਬਰ ਵੀ ਹੋਊਗਾ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਬਾਊ ਜੀ ਨਾਲ।
ਪੱਗ ਬੰਨ ਲਓ ਇਹਦੇ।
ਹਾਂਜੀ ਬਾਊ।
ਇਹ ਰਾਜਸਥਾਨ ਦਾ ਜੱਟ ਹੈ, ਪੱਗ।
बाकी किसानों ने घबराने की ਲੋੜ नहीं, आलू तो मंदा नहीं आएगा, आलू तेज हो जाएगा।
ਅੱਛਾ, ਵੀ ਤੇਜ਼ ਹੋ ਗਿਆ ਜੀ।
हाँ, नेपाल जाएगा, नेपाल।
ਹਾਂਜੀ ਦੋਸਤੋ, ਕਿਸਾਨ ਭਰਾਵਾਂ ਨੂੰ ਮੈਸੇਜ ਲਾਇਆ ਬਾਊ ਜੀ ਨੇ ਵੀ ਆਲੂ ਦਾ ਘਟਦਾ ਨਹੀਂ ਹੈਗਾ, ਵੀ ਰੇਟ ਵਧੂਗਾ ਜੀ।
LR का 1500 रुपए क्विंटल नेपाल जाएगा 15 तारीख से, 15 दिसंबर से।
ਠੀਕ ਹੈ ਜੀ।
हाँ, नेपाल जाएगा LR 1500 रुपए क्विंटल।
ਅੱਛਾ, ਵੀ ਬਾਹਰ ਜਾਊਗਾ ਆਪਣਾ ਸਾਰਾ ਆਲੂ?
ਹਾਂ, ਬਾਹਰ ਜਾਏਗਾ ਨੇਪਾਲ।
ਹਾਂਜੀ, ਠੀਕ ਹੈ ਜੀ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਹੈਗਾ ਜੀ ਅੱਜ ਦਾ ਜਿਹੜਾ ਵਧੀਆ ਤਾਜ਼ਾ ਪਿਆਜ਼ ਆ ਜੀ, ਨਵਾਂ ਪਿਆਜ਼ ਆ ਰਿਹਾ ਜੀ, ਲਾਲ ਪਿਆਜ਼ ਆ, ਤੇ ਰੇਟ ਹੈਗਾ ਜੀ ਇਹਦਾ 12 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਿਆਜ਼ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਬੰਦ ਗੱਟੇ ਲੈਣੇ ਪੈਣੇ ਜੀ। ਠੀਕ ਹੈ ਜੀ, ਬੰਦ ਗੱਟਿਆਂ ਦਾ ਭਾਅ ਜੀ ਇਹ 12 ਤੋਂ ਲੈ ਕੇ 13 ਰੁਪਏ ਕਿਲੋ ਤੱਕ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟੇ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਜਿਹੜਾ ਮੋਟੀ ਗੰਢੀ ਵਾਲਾ ਲਸਣ ਹੈਗਾ ਜੀ, ਇਹਦਾ ਰੇਟ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਵਧੀਆ ਗੰਢੀ ਦਾ ਭਾਅ ਜੀ ਲਸਣ ਦਾ ਜੀ। ਤੇ ਇਹ ਹੈਗਾ ਜੀ MP ਵਾਲਾ ਲਸਣ ਆ ਜੀ ਇਹ।